ਅੱਜ ਰਿਲੀਜ਼ ਹੋਣ ਜਾ ਰਿਹਾ ਹੈ ਸਿੱਧੂ ਮੂਸੇਵਾਲਾ ਦਾ ਨਵਾਂ ਗਾਣਾ 410, ਸਨੀ ਮਾਲਟਨ ਦੇ YouTube channel ਤੋਂ ਸ਼ਾਮ 5 ਵਜੇ ਹੋਵੇਗਾ ਰਿਲੀਜ਼। ਫੈਨਸ ਬੇਸਬਰੀ ਦੇ ਨਾਲ ਕਰ ਰਹੇ ਇੰਤਜ਼ਾਰ। ਸਤਿ ਸ਼੍ਰੀ ਅਕਾਲ, news18 punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਤਾਂ ਬੁਲੇਟਿਨ ਦੇ ਵਿੱਚ ਹਰ ਵੱਡੀ ਤੇ ਛੋਟੀ ਖਬਰ ਤੇ ਨਜ਼ਰ ਪਾਵਾਂਗੇ, ਪਰ ਸ਼ੁਰੂਆਤ ਕਰਦੇ ਇੱਕ ਵੱਡੀ ਖਬਰ ਤੋਂ। ਅੰਮ੍ਰਿਤਸਰ ਤੋਂ ਵੱਡੀ ਖਬਰ ਹੈ। ਅੰਮ੍ਰਿਤਸਰ ਤੋਂ BJP ਉਮੀਦਵਾਰ Taranjit Singh Sandhu ਦੀ ਸਿਕਿਉਰਿਟੀ ਵਧਾ ਦਿੱਤੀ ਗਈ ਹੈ। Taranjit Singh Sandhu ਨੂੰ Y+ security ਦਿੱਤੀ ਗਈ ਹੈ। ਕਿਸਾਨ ਜਥੇਬੰਦੀਆਂ ਦੱਸ ਦਈਏ ਕਿ ਸੰਧੂ ਦਾ ਵਿਰੋਧ ਕਰ ਰਹੀਆਂ ਨੇ, ਉਮੀਦਵਾਰ ਦਾ BJP ਦੇ ਵਿਰੋਧ ਕਰ ਰਹੀਆਂ ਨੇ। ਪ੍ਰਚਾਰ ਦੇ ਦੌਰਾਨ ਸੰਧੂ ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾਂਦਾ ਹੈ। ਤਾਂ ਪਿਛਲੇ ਦਿਨੀ ਸੁਸ਼ੀਲ ਰਿੰਕੂ ਅਤੇ ਸ਼ੀਤਲ ਅੰਗੁਰਾਲ ਦੀ ਵੀ ਸੁਰੱਖਿਆ ਦੇ ਵਿੱਚ ਵਾਧਾ ਕੀਤਾ ਗਿਆ ਸੀ। ਰਿੰਕੂ ਅਤੇ ਅੰਗੁਰਾਲ ਨੂੰ ਵੀ Y category ਦੀ ਸੁਰੱਖਿਆ ਦਿੱਤੀ ਗਈ ਹੈ। ਤਾਂ ਤਰਨਜੀਤ ਸੰਧੂ ਜਿਨ੍ਹਾਂ ਨੂੰ ਵਿਰੋਧ ਦਾ ਸਾਹਮਣਾ ਕਰਨਾ ਪਿਆ, ਸਿਕਿਉਰਿਟੀ 'ਚ ਵਾਧਾ ਹੋਇਆ ਹੈ। ਪੰਕਜ ਕਪਾਹੀ ਮੇਰੇ ਸਹਿਯੋਗੀ ਫੋਨ ਲਾਈਨ ਤੇ ਨੇ। ਪੰਕਜ, ਕੀ ਕੁਝ ਪੂਰੀ ਜਾਣਕਾਰੀ ਹੈ?
ਦੇਖੋ, ਕਾਫੀ ਅਹਿਮ ਹੈ ਕਿਉਂਕਿ BJP ਦੇ ਕਈ ਸਾਰੇ ਲੀਡਰਾਂ ਨੂੰ ਵਾਈ ਜਾਂ Y+ security ਜਿਹੜੀ ਹੈ ਉਹ ਕੇਂਦਰ ਸਰਕਾਰ ਦੇ ਵੱਲੋਂ ਦਿੱਤੀ ਜਾ ਰਹੀ ਹੈ। ਹੁਣ ਤਰਨਜੀਤ ਸੰਧੂ ਹੋਰੀ ਜਿਹੜੇ ਅੰਮ੍ਰਿਤਸਰ ਤੋਂ ਕੈਂਡੀਡੇਟ ਨੇ BJP ਦੇ, ਉਹਨਾਂ ਨੂੰ Y+ security ਦਿੱਤੀ ਗਈ ਹੈ। ਇਸ ਤੋਂ ਪਹਿਲਾਂ ਸੁਸ਼ੀਲ ਰਿੰਕੂ ਜਦੋਂ ਆਮ ਆਦਮੀ ਪਾਰਟੀ ਤੋਂ ਛੱਡ ਕੇ ਭਾਜਪਾ ਦੇ ਵਿੱਚ ਸ਼ਾਮਲ ਹੋਏ ਸੀ ਤਾਂ ਉਹਨਾਂ ਨੂੰ Y+ security ਮਿਲੀ ਸੀ।
ਜੀ
ਸ਼ੀਤਲ ਅੰਗੁਰਾਲ ਨੂੰ ਵਾਈ ਸਿਕਿਉਰਿਟੀ ਮਿਲੀ ਸੀ। ਔਰ ਪੰਜਾਬ 'ਚ ਕਈ ਸਾਰੇ BJP ਦੇ ਲੀਡਰ ਨੇ, ਚਾਹੇ ਸੁਨੀਲ ਜਾਖੜ ਹੋਣ ਚਾਹੇ ਹੋਰ ਲੀਡਰ ਹੋਣ, ਉਹਨਾਂ ਨੂੰ ਵਾਈ ਜਾਂ ਵਾਈ ਕੈਟਾਗਰੀ ਦੀ ਸਿਕਿਉਰਿਟੀ ਜਿਹੜੀ ਹੈ ਉਹ ਦਿੱਤੀ ਹੋਈ ਹੈ। ਕਿਉਂਕਿ ਪਿਛਲੇ ਦਿਨਾਂ 'ਚ ਅਸੀਂ ਦੇਖਿਆ ਸੀਗਾ ਕਿ ਹੰਸਰਾਜ ਹੰਸ ਹੋਰਾਂ ਦਾ ਵਿਰੋਧ ਫਰੀਦਕੋਟ ਦੇ ਵਿੱਚ ਹੋਇਆ ਸੀ, ਪਰਨੀਤ ਕੌਰ ਹੋਰਾਂ ਦਾ ਵਿਰੋਧ ਪਟਿਆਲਾ ਦੇ ਵਿੱਚ ਹੋਇਆ ਸੀਗਾ ਔਰ ਅੰਮ੍ਰਿਤਸਰ ਦੇ ਵਿੱਚ ਤਰਨਜੀਤ ਸੰਧੂ ਹੋਰਾਂ ਦਾ ਵਿਰੋਧ ਹੋਇਆ ਸੀ। ਤਾਂ ਹੁਣ ਇਹਨਾਂ ਨੂੰ ਦੇਖਦੇ ਹੋਏ, ਕਿਉਂਕਿ ਇੱਕ ਰਿਪੋਰਟ ਜਿਹੜੀ ਹੈ ਉਹ ਕੇਂਦਰ ਦੇ ਕੋਲ ਜਾਂਦੀ ਹੈ ਔਰ ਉਸੇ ਦੇ ਮੱਦੇਨਜ਼ਰ ਫੈਸਲਾ ਲਿੱਤਾ ਜਾਂਦਾ ਹੈ ਕਿ ਕਿਵੇਂ ਕਿਹੜੇ ਲੀਡਰ ਨੂੰ ਕਿੰਨੀ ਸਿਕਿਉਰਿਟੀ ਦੇਣੀ ਹੈ। ਤਾਂ Y+ security ਜਿਹੜੀ ਹੈ ਉਹ ਹੁਣ ਤਰਨਜੀਤ ਸੰਧੂ ਹੋਰਾਂ ਨੂੰ ਦਿੱਤੀ ਗਈ ਹੈ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਪੰਕਜ ਤਮਾਮ ਜਾਣਕਾਰੀ ਲਈ। ਤਾਂ ਜ਼ਿਕਰਯੋਗ ਹੈ ਕਿ ਹਰਿਆਣਾ ਤੇ ਪੰਜਾਬ ਦੋਵਾਂ ਵੱਖੋ-ਵੱਖ ਸੂਬਿਆਂ ਦੇ ਵਿੱਚ ਕਿਸਾਨਾਂ ਦੇ ਵੱਲੋਂ BJP ਉਮੀਦਵਾਰਾਂ ਦਾ ਵਿਰੋਧ ਕੀਤਾ ਜਾ ਰਿਹਾ। ਲਗਾਤਾਰ ਇਸ ਨੂੰ ਲੈ ਕੇ ਤਸਵੀਰਾਂ ਵੀ ਸਾਹਮਣੇ ਆ ਰਹੀਆਂ ਨੇ ਔਰ ਬਿਆਨ ਵੀ ਸਾਹਮਣੇ ਆ ਰਹੇ ਨੇ BJP ਉਮੀਦਵਾਰਾਂ ਦੇ। ਪਰਨੀਤ ਕੌਰ ਦਾ ਵੀ ਵਿਰੋਧ ਹੋਇਆ ਸੀ ਔਰ ਉਹਨਾਂ ਨੇ ਵੀ ਇਹ ਜ਼ਿਕਰ ਕੀਤਾ ਸੀ ਕਿ ਬੇਸ਼ੱਕ ਵਿਰੋਧ ਕਰ ਸਕਦੇ ਨੇ ਪਰ ਤਰੀਕਾ ਸਹੀ ਨਹੀਂ ਹੈ। ਅੱਗੇ ਵਧਾਂਗੇ ਤਾਂ ਸਾਬਕਾ ਮੰਤਰੀ ਸੁੱਚਾ ਸਿੰਘ ਲੰਗਾਹ ਦੇ ਬੇਟੇ ਦੀ ਗ੍ਰਿਫਤਾਰੀ ਤੇ ਸਿਆਸੀ ਘਮਸਾਨ ਮਚ ਗਿਆ। ਆਮ ਆਦਮੀ ਪਾਰਟੀ ਦਾ ਸ਼੍ਰੋਮਣੀ ਅਕਾਲੀ ਦਲ ਤੇ ਨਿਸ਼ਾਨਾ ਸਾਹਮਣੇ ਆਇਆ ਹੈ। ਖੁਦ ਨੂੰ ਅਕਾਲੀ ਦੱਸਣ ਵਾਲੇ ਲੰਗਾਹ ਦਾ ਬੇਟਾ ਗ੍ਰਿਫਤਾਰ ਹੋਇਆ ਹੈ। ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ ਅਜਿਹੇ ਅਕਾਲੀ ਪੰਜਾਬ ਦੇ ਸਕੇ ਹੋ ਸਕਦੇ ਨੇ। ਸ਼ਿਮਲਾ ਪੁਲਿਸ ਨੇ ਲੰਗਾਹ ਦੇ ਬੇਟੇ ਨੂੰ ਦੱਸ ਦਈਏ ਕਿ ਗ੍ਰਿਫਤਾਰ ਕੀਤਾ ਹੈ। ਪ੍ਰਕਾਸ਼ ਸਿੰਘ ਚਿੱਟੇ ਦੇ ਸਮੇਤ ਗ੍ਰਿਫਤਾਰ ਹੋਇਆ ਹੈ। ਲੰਗਾਹ ਦੇ ਬੇਟੇ ਸਮੇਤ 5 ਮੁਲਜ਼ਮ ਗ੍ਰਿਫਤਾਰ ਕੀਤੇ ਗਏ ਨੇ ਔਰ ਗ੍ਰਿਫਤਾਰ ਕੀਤੇ ਗਏ ਮੁਲਜ਼ਮਾਂ ਦੇ ਵਿੱਚ ਇੱਕ ਮਹਿਲਾ ਵੀ ਸ਼ਾਮਿਲ ਹੈ। ਤਾਂ ਸ਼ਿਮਲਾ ਪੁਲਿਸ ਨੇ ਦੱਸ ਦਈਏ ਕਿ 42 ਗ੍ਰਾਮ ਚਿੱਟਾ ਸਮੇਤ ਬਰਾਮਦ ਕੀਤਾ ਚਿੱਟੇ ਨੂੰ ਔਰ ਨਾਲ ਹੀ ਇਹ ਮੁਲਜ਼ਮ ਕਾਬੂ ਹੋਏ ਨੇ। ਪਹਿਲਾਂ ਵੀ ਡਰੱਗ ਕੇਸ ਦੇ ਵਿੱਚ ਗ੍ਰਿਫਤਾਰ ਹੋ ਚੁੱਕਿਆ ਹੈ ਪ੍ਰਕਾਸ਼ ਲੰਗਾਹ। ਤਾਂ ਸ਼ਿਮਲਾ ਦੇ ਇੱਕ ਹੋਟਲ ਦੇ ਵਿੱਚ ਰੁਕੇ ਹੋਏ ਸਨ ਪੰਜੇ ਮੁਲਜ਼ਮ, ਇਸ ਦੇ ਵਿੱਚ ਇੱਕ ਮਹਿਲਾ ਵੀ ਸ਼ਾਮਿਲ ਹੈ ਔਰ ਹੁਣ ਨਿਸ਼ਾਨਾ ਸਾਧਿਆ ਗਿਆ। ਆਮ ਆਦਮੀ ਪਾਰਟੀ ਦੇ ਵੱਲੋਂ ਇੱਕ ਟਵੀਟ ਕੀਤਾ ਗਿਆ ਹੈ। ਇੱਕ ਟਵੀਟ ਕਰਕੇ ਇਹ ਲਿਖਿਆ ਗਿਆ ਹੈ, ਆਪਣੇ ਆਪ ਨੂੰ ਅਕਾਲੀ ਦੱਸਣ ਵਾਲੇ ਸੁੱਚਾ ਸਿੰਘ ਲੰਗਾਹ ਦਾ ਮੁੰਡਾ ਸ਼ਿਮਲੇ ਚਿੱਟੇ ਦੇ ਨਾਲ ਫੜਿਆ ਗਿਆ। ਸਰਕਾਰਾਂ ਦੇ ਵਿੱਚ ਹੁੰਦੇ ਹੋਏ ਪੰਜਾਬ ਦੀ ਨੌਜਵਾਨੀ ਦਾ ਭਵਿੱਖ ਤਾਂ ਖਰਾਬ ਕੀਤਾ ਹੈ, ਹੁਣ ਵੀ ਹਰਕਤਾਂ ਤੋਂ ਬਾਜ਼ ਨਹੀਂ ਆ ਰਹੇ। ਕਿ ਅਜਿਹੇ ਅਕਾਲੀ ਪੰਜਾਬ ਦੇ ਸਕੇ ਹੋ ਸਕਦੇ ਨੇ? ਤਾਂ ਇਹ ਸਵਾਲ ਖੜਾ ਕੀਤਾ ਗਿਆ ਹੈ ਆਮ ਆਦਮੀ ਪਾਰਟੀ ਦੇ ਵੱਲੋਂ। ਇਹ ਤਸਵੀਰਾਂ ਦਿਖਾ ਰਹੇ ਹਾਂ ਉਹਨਾਂ ਪੰਜਾਂ ਮੁਲਜ਼ਮਾਂ ਦੀਆਂ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਦੇ ਵਿੱਚ ਇੱਕ ਮਹਿਲਾ ਸ਼ਾਮਿਲ ਹੈ ਔਰ ਕੁੱਲ ਮਿਲਾ ਕੇ ਤਾਂ ਹੁਣ ਸਿਆਸੀ ਮੁੱਦਾ ਇਹ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਸਿਆਸੀ ਤੌਰ ਤੇ ਅਸੀਂ ਕਹਿ ਸਕਦੇ ਕਿ ਇਹ ਮਸਲਾ ਭਖਿਆ ਹੈ ਔਰ ਦੱਸ ਦਈਏ ਕਿ ਇਹ ਸ਼ਿਮਲਾ ਦੇ ਵਿੱਚ ਗ੍ਰਿਫਤਾਰੀ ਹੋਈ ਹੈ ਔਰ ਪੰਜਾਬ ਦੇ ਵਿੱਚ ਹੁਣ ਇਸ ਨੂੰ ਲੈ ਕੇ ਸਵਾਲ ਖੜੇ ਕੀਤੇ ਜਾ ਰਹੇ ਨੇ। ਗ੍ਰਿਫਤਾਰੀ ਭਾਵੇਂ ਸ਼ਿਮਲਾ 'ਚ ਹੋਈ, ਪਰ ਸਿੱਧਾ ਸੰਪਰਕ ਪੰਜਾਬ ਦੇ ਨਾਲ। ਸੁੱਚਾ ਸਿੰਘ ਲੰਗਾਹ ਦਾ ਅਸੀਂ ਜ਼ਿਕਰ ਕਰੀਏ ਤਾਂ ਉਹ ਵੀ ਕਾਫੀ ਸਾਲ ਪਹਿਲਾਂ ਸੁਰਖੀਆਂ ਦੇ ਵਿੱਚ ਆਏ ਸੀ। ਇਤਰਾਜ਼ਯੋਗ ਇੱਕ ਵੀਡੀਓ ਵਾਇਰਲ ਹੁੰਦੀ ਹੈ, ਸਵਾਲ ਖੜੇ ਉਸ ਤੋਂ ਬਾਅਦ ਹੁੰਦੇ ਨੇ। ਪੰਥ ਦੇ ਵਿੱਚੋਂ ਛੇਕ ਦਿੱਤਾ ਜਾਂਦਾ ਹੈ ਸੁੱਚਾ ਸਿੰਘ ਲੰਗਾਹ ਨੂੰ। ਇੱਥੋਂ ਤੱਕ ਨੌਬਤ ਆ ਗਈ ਸੀ ਕਿਉਂਕਿ ਜੋ ਵੀਡੀਓ ਵਾਇਰਲ ਹੋਈ ਸੀ ਉਹ ਬੇਹੱਦ ਇਤਰਾਜ਼ਯੋਗ ਸੀ, ਜਿਸ ਨੂੰ ਲੈ ਕੇ ਬਹੁਤ ਸਾਰੇ ਸਵਾਲ ਖੜੇ ਹੋਏ। ਹਾਲਾਂਕਿ ਉਸ ਤੋਂ ਬਾਅਦ ਦੱਸ ਦਈਏ ਕਿ ਜਿਹੜੀ ਸਜ਼ਾ ਹੈ ਧਾਰਮਿਕ ਤੌਰ ਤੇ ਉਹ ਲਗਾਈ ਗਈ ਸੀ ਸੁੱਚਾ ਸਿੰਘ ਲੰਗਾਹ ਨੂੰ। ਤਾਂ ਇਹ ਸਾਰਾ ਕੁਝ ਪਿਛਲੇ ਦਿਨਾਂ 'ਚ ਉਹਨਾਂ ਦੇ ਨਾਲ ਹੋਇਆ, ਪਿਛਲੇ ਸਾਲਾਂ ਦਾ ਅਸੀਂ ਜ਼ਿਕਰ ਕਰੀਏ ਤਾਂ ਹੁਣ ਇੰਨਾ ਸਮਾਂ ਬਾਅਦ ਫਿਰ ਤੋਂ ਸੁੱਚਾ ਸਿੰਘ ਲੰਗਾਹ ਜਾਂ ਕਹਿ ਲਈਏ ਕਿ ਉਹਨਾਂ ਦੇ ਬੇਟੇ ਸੁਰਖੀਆਂ ਦੇ ਵਿੱਚ ਨੇ ਔਰ ਇਸ ਵਾਰ ਮਸਲਾ ਕਿਸੇ ਵੀਡੀਓ ਦਾ ਜਾਂ ਫਿਰ ਹੋਰ ਮਸਲੇ ਦਾ ਨਹੀਂ, ਬਲਕਿ ਨਸ਼ੇ ਦੇ ਨਾਲ ਜੁੜਿਆ ਹੋਇਆ ਇਸ ਵਾਰ ਇਹ ਮਸਲਾ ਹੈ, ਕਿਉਂਕਿ ਨਸ਼ਾ ਜਿਹੜਾ ਹੈ ਉਹ ਬਰਾਮਦ ਵੀ ਹੋਇਆ ਇਹਨਾਂ ਪੰਜਾਂ ਮੁਲਜ਼ਮਾਂ ਦੇ ਵਿੱਚੋਂ। ਬਾਕੀ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ। ਇੱਕ ਮਹਿਲਾ ਜਿਹੜੀ ਹੈ ਉਹ ਵੀ ਇਹਨਾਂ ਦੇ ਨਾਲ ਮੌਜੂਦ ਹੈ ਔਰ ਸ਼ਿਮਲਾ ਦੇ ਵਿੱਚ ਗ੍ਰਿਫਤਾਰੀ ਹੁੰਦੀ ਹੈ। ਤਾਂ ਸੁਭਾਵਿਕ ਤੌਰ ਤੇ ਪੰਜਾਬ ਦੇ ਵਿੱਚ ਸਵਾਲ ਇਸ ਕਰਕੇ ਖੜੇ ਹੋ ਰਹੇ ਨੇ ਕਿਉਂਕਿ ਇਹ ਪੰਜਾਂ ਦੇ ਵਿੱਚ ਇੱਕ ਜਿਹੜਾ ਹੈ ਉਹ ਜਾਨੀ ਮਾਨੀ ਚਿਹਰਾ ਸੁੱਚਾ ਸਿੰਘ ਲੰਗਾਹ, ਉਹਨਾਂ ਦਾ ਬੇਟਾ ਹੈ ਪ੍ਰਕਾਸ਼ ਲੰਗਾਹ। ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਟਵੀਟ ਕੀਤਾ ਗਿਆ ਔਰ ਅਸੀਂ ਟਵੀਟ ਵੀ ਤੁਹਾਨੂੰ ਹੇਠਲੇ ਪਾਸੇ ਲਗਾਤਾਰ ਦਿਖਾ ਰਹੇ ਹਾਂ। ਉਸ ਦੇ ਵਿੱਚ ਲਿਖਿਆ ਗਿਆ ਹੈ ਕਿ ਆਪਣੇ ਆਪ ਨੂੰ ਅਕਾਲੀ ਦੱਸਣ ਵਾਲੇ ਸੁੱਚਾ ਸਿੰਘ ਲੰਗਾਹ ਦਾ ਮੁੰਡਾ ਸ਼ਿਮਲੇ ਚਿੱਟੇ ਦੇ ਨਾਲ ਫੜਿਆ ਗਿਆ। ਸਰਕਾਰਾਂ 'ਚ ਹੁੰਦੇ ਹੋਏ ਪੰਜਾਬ ਦੀ ਨੌਜਵਾਨੀ ਦਾ ਭਵਿੱਖ ਤਾਂ ਖਰਾਬ ਕੀਤਾ ਹੀ, ਹੁਣ ਹਰਕਤਾਂ ਤੋਂ ਬਾਜ਼ ਨਹੀਂ ਆ ਰਹੇ। ਕਿ ਅਜਿਹੇ ਅਕਾਲੀ ਪੰਜਾਬ ਦੇ ਸਕੇ ਹੋ ਸਕਦੇ ਨੇ? ਤਾਂ ਦੱਸ ਦਈਏ ਕਿ ਪਿਛਲੇ ਸਮਿਆਂ ਦੇ ਵਿੱਚ ਵੀ ਸਵਾਲ ਕਈ ਜਿਹੜੇ ਨੇ ਉਹ ਖੜੇ ਹੁੰਦੇ ਆਏ ਨੇ। ਹਾਲਾਂਕਿ ਸਾਫ਼ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਇੱਕ ਹੀ ਦਾਅਵਾ ਕਰਦੀ ਆਈ ਹੈ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਸਬੂਤ ਅੱਜ ਤੱਕ ਉਹਨਾਂ ਦੇ ਖਿਲਾਫ ਨਹੀਂ ਹੈ, ਬੇਸ਼ੱਕ ਜਿੰਨੇ ਵੀ ਇਲਜ਼ਾਮ ਲਗਾ ਦਿੱਤੇ ਜਾਣ। ਔਰ ਇਸ ਵਾਰ ਵੀ ਜੇਕਰ ਗੱਲ ਕੀਤੀ ਜਾਵੇ ਤਾਂ ਸਾਬਕਾ ਮੰਤਰੀ ਜ਼ਰੂਰ ਨੇ ਸੁੱਚਾ ਸਿੰਘ ਲੰਗਾਹ, ਸਰਕਾਰ ਦੇ ਵਿੱਚ ਰਹੇ ਹੋਏ ਨੇ, ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਵੱਡਾ ਚਿਹਰਾ ਵੀ ਰਹੇ ਨੇ, ਪਰ ਖੁਦ ਵੀ ਉਹ ਇੱਕ ਵਾਰ ਵਿਵਾਦਾਂ ਦੇ ਵਿੱਚ ਘਿਰੇ ਔਰ ਬਹੁਤ ਸਾਰਾ ਅਸੀਂ ਕਹਿ ਸਕਦੇ ਹਾਂ ਉਸ ਸਮੇਂ ਉਹਨਾਂ ਤੇ ਬਹੁਤ ਸਾਰੇ ਸਵਾਲ ਖੜੇ ਹੋਏ। ਉਸ ਤੋਂ ਬਾਅਦ ਬੇਸ਼ੱਕ ਜਿਹੜੀ ਧਾਰਮਿਕ ਸਜ਼ਾ ਉਹਨਾਂ ਨੂੰ ਲੱਗੀ, ਪਰ ਹੁਣ ਇੱਕ ਵਾਰ ਫਿਰ ਤੋਂ ਸੁੱਚਾ ਸਿੰਘ ਲੰਗਾਹ ਉਹਨਾਂ ਦੇ ਬੇਟੇ ਸੁਰਖੀਆਂ ਦੇ ਵਿੱਚ ਨੇ। ਅੱਗੇ ਵਧਾਂਗੇ ਤਾਂ ਅਰਵਿੰਦ ਕੇਜਰੀਵਾਲ ਦੇ ਵੱਲੋਂ ਸੁਪਰੀਮ ਕੋਰਟ ਦਾ ਰੁਖ ਕੀਤਾ ਗਿਆ ਹੈ। ਹਾਈ ਕੋਰਟ ਦੇ ਫੈਸਲੇ ਨੂੰ ਸੁਪਰੀਮ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਗਈ ਹੈ। ਕੱਲ ਹਾਈ ਕੋਰਟ ਨੇ ਦੱਸ ਦਿੱਤੀ ਕਿ ਕੇਜਰੀਵਾਲ ਦੀ ਪਟੀਸ਼ਨ ਜਿਹੜੀ ਹੈ ਉਹ ਰੱਦ ਕਰ ਦਿੱਤੀ ਸੀ। ਤਾਂ ਗ੍ਰਿਫਤਾਰੀ ਨੂੰ ਚੁਣੌਤੀ ਦੇਣ ਵਾਲੀ ਪਟੀਸ਼ਨ ਰੱਦ ਕੀਤੀ ਗਈ ਸੀ। ਹਾਈ ਕੋਰਟ ਨੇ ਕਿਹਾ ਸੀ ਕਿ ਈਡੀ ਦੇ ਕੋਲ ਕੇਜਰੀਵਾਲ ਦੇ ਖਿਲਾਫ ਸਾਜ਼ਿਸ਼ ਦੇ ਵਿੱਚ ਸ਼ਾਮਿਲ ਹੋਣ ਦੇ ਸਬੂਤ ਨੇ। ਤਾਂ ਕੇਜਰੀਵਾਲ ਨੇ ਸੁਪਰੀਮ ਕੋਰਟ ਤੋਂ ਜਲਦ ਸੁਣਵਾਈ ਦੀ ਮੰਗ ਕੀਤੀ ਹੈ। ਜਲਦ ਸੁਣਵਾਈ ਦੀ ਮੰਗ ਕੀਤੀ ਗਈ ਹੈ। ਤਾਂ ਵੱਡੀ ਖਬਰ ਹੈ ਔਰ ਅਰਵਿੰਦ ਕੇਜਰੀਵਾਲ ਦੇ ਵੱਲੋਂ ਹੁਣ ਸੁਪਰੀਮ ਕੋਰਟ, ਦੇਸ਼ ਦੀ ਸਰਵਉੱਚ ਅਦਾਲਤ ਦਾ ਰੁਖ ਕੀਤਾ ਗਿਆ ਹੈ। ਹਾਈ ਕੋਰਟ ਦੇ ਫੈਸਲੇ ਨੂੰ ਸੁਪਰੀਮ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਗਈ ਹੈ। ਕੱਲ ਹਾਈ ਕੋਰਟ ਨੇ ਦੱਸ ਦਈਏ ਕਿ ਅਰਵਿੰਦ ਕੇਜਰੀਵਾਲ ਦੀ ਪਟੀਸ਼ਨ ਰੱਦ ਕਰ ਦਿੱਤੀ ਸੀ ਔਰ ਈਡੀ ਦੇ ਵੱਲੋਂ ਲਗਾਤਾਰ ਕੋਰਟ ਦੇ ਵਿੱਚ, ਰਾਊਜ਼ ਐਵਨਿਊ ਕੋਰਟ ਦੇ ਵਿੱਚ ਵੀ ਇਹ ਦਾਅਵਾ ਕੀਤਾ ਗਿਆ ਕਿ ਉਹਨਾਂ ਦੇ ਕੋਲ ਸਬੂਤ ਨੇ। ਤਾਂ ਕੇਜਰੀਵਾਲ ਨੇ ਸੁਪਰੀਮ ਕੋਰਟ ਤੋਂ ਜਲਦ ਸੁਣਵਾਈ ਦੀ ਮੰਗ ਵੀ ਕੀਤੀ ਹੈ। ਤਾਂ ਬੇਹੱਦ ਅਹਿਮ ਹੈ ਕਿ ਇਸ ਤਰੀਕੇ ਦੇ ਨਾਲ ਇਸ ਸਾਰੇ ਮਾਮਲੇ ਨੂੰ ਵੇਖਿਆ ਜਾਵੇ ਔਰ ਲਗਾਤਾਰ 21 ਮਾਰਚ ਤੋਂ ਗ੍ਰਿਫਤਾਰ ਨੇ ਅਰਵਿੰਦ ਕੇਜਰੀਵਾਲ, 10 ਦਿਨ ਰਿਮਾਂਡ ਤੇ ਰਹੇ ਨੇ। ਉਸ ਤੋਂ ਬਾਅਦ ਜੇਕਰ ਜ਼ਿਕਰ ਕੀਤਾ ਜਾਏ ਤਾਂ ਇਸ ਵੇਲੇ ਤਿਹਾੜ ਜੇਲ੍ਹ ਦੇ ਵਿੱਚ ਬੰਦ ਨੇ। ਲਗਾਤਾਰ ਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦਾ ਵਿਰੋਧ ਕਰ ਰਹੀ ਹੈ ਔਰ ਸਾਫ਼ ਤੌਰ ਤੇ ਮੰਨਿਆ ਜਾ ਰਿਹਾ ਹੈ ਕਿ ਆਖਰਕਾਰ ਜੇਕਰ ਅੱਜ ਵੀ ਜਿਹੜਾ ਹੈ ਹੁਣ ਜਿਸ ਤਰੀਕੇ ਦੇ ਨਾਲ ਹਾਈ ਕੋਰਟ ਦੇ ਵਿੱਚ ਇਸ ਨੂੰ ਖਾਰਜ ਕਰ ਦਿੱਤਾ ਗਿਆ ਔਰ ਉਸ ਤੋਂ ਬਾਅਦ ਹੁਣ ਦੇਸ਼ ਦੀ ਸਰਵਉੱਚ ਅਦਾਲਤ ਦਾ ਰੁਖ ਕੀਤਾ ਗਿਆ ਹੈ, ਕੋਰਟ ਦਾ ਰੁਖ ਕੀਤਾ ਗਿਆ, ਸੁਪਰੀਮ ਕੋਰਟ ਦਾ ਰੁਖ ਕੀਤਾ ਗਿਆ ਹੈ। ਤਾਂ ਦੇਖਣਾ ਹੋਏਗਾ ਸੁਪਰੀਮ ਕੋਰਟ ਦੇ ਵਿੱਚ ਕਿਸ ਤਰੀਕੇ ਦੇ ਨਾਲ ਇਸ ਫੈਸਲੇ ਨੂੰ ਜਿਹੜਾ ਹੈ ਉਹ ਸੁਣਿਆ ਜਾਂਦਾ ਹੈ ਔਰ ਕੀ ਕੁਝ ਅੱਗੇ ਦੀ ਜਿਹੜੀ ਗੱਲ ਹੈ ਉਹ ਜਾਂ ਕਹਿ ਲਈਏ ਕਿ ਸਿਆਸਤ ਜਿਹੜੀ ਹੈ, ਕਿਉਂਕਿ ਜੇਕਰ ਸੁਪਰੀਮ ਕੋਰਟ ਇਸ ਮਾਮਲੇ ਦੇ ਵਿੱਚ ਹਾਈ ਕੋਰਟ ਤੋਂ ਬਾਅਦ, ਕਿਉਂਕਿ ਹਾਈ ਕੋਰਟ ਨੇ ਤਾਂ ਪਟੀਸ਼ਨ ਖਾਰਿਜ ਕਰ ਦਿੱਤੀ ਹੈ, ਤਾਂ ਹੁਣ ਜੇਕਰ ਸੁਣਵਾਈ ਦੇ ਦੌਰਾਨ ਕੁਝ ਪੱਖ ਜਿਹੜਾ ਅਰਵਿੰਦ ਕੇਜਰੀਵਾਲ ਰੱਖਦੇ ਨੇ, ਉਸ ਤੋਂ ਬਾਅਦ ਦੇਖਣਾ ਹੋਏਗਾ ਕੀ ਕੁਝ ਹੋਏਗਾ। ਤਾਂ ਪੰਕਜ ਕਪਾਹੀ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਪੰਕਜ, ਕੀ ਕੁਝ ਜਾਣਕਾਰੀ ਹੈ, ਕਿਉਂਕਿ ਹੁਣ ਦੇਸ਼ ਦੀ ਸਰਵੋੱਚ ਅਦਾਲਤ ਸੁਪਰੀਮ ਕੋਰਟ ਦਾ ਰੁਖ ਕੀਤਾ ਗਿਆ ਹੈ, ਆਮ ਆਦਮੀ ਪਾਰਟੀ ਨੂੰ ਲੱਗਦਾ ਹੈ ਕਿ ਉਹਨਾਂ ਦੀ ਜਿਹੜੀ ਹੈ ਉਹ ਅਸੀਂ ਕਹਿ ਸਕਦੇ ਹਾਂ ਕਿ ਅਰਵਿੰਦ ਕੇਜਰੀਵਾਲ ਦੇ ਪੱਖ ਦੇ ਵਿੱਚ ਕੁਝ ਫੈਸਲਾ ਹੋ ਸਕਦਾ ਹੈ?
ਦੇਖੋ, ਇਹ ਸੁਪਰੀਮ ਕੋਰਟ ਨੇ ਤੈਅ ਕਰਨਾ ਹੈ, ਕਿਉਂਕਿ ਆਪਣੀ ਆਪਣੀ ਦਲੀਲਾਂ ਜਿਹੜੀਆਂ ਨੇ ਉਹ ਕੇਜਰੀਵਾਲ ਦੇ ਵਕੀਲਾਂ ਤੇ ਈਡੀ ਦੇ ਵਕੀਲਾਂ ਦੇ ਵੱਲੋਂ ਦਿੱਤੀਆਂ ਜਾਣਗੀਆਂ। ਲੇਕਿਨ ਕੇਜਰੀਵਾਲ ਦੇ ਵਕੀਲ ਅੱਜ 10:30 ਵਜੇ ਚੀਫ ਜਸਟਿਸ ਦੀ ਕੋਰਟ ਦੇ ਸਾਹਮਣੇ ਕਹਿਣਗੇ ਕਿ ਜਲਦ ਸੁਣਵਾਈ ਜਿਹੜੀ ਹੈ ਉਹ ਕੀਤੀ ਜਾਵੇ ਔਰ ਦਲੀਲ ਜਿਹੜੀ ਇਹ ਦਿੱਤੀ ਜਾਏਗੀ ਕਿ ਕੱਲ Sanjay Singh ਵੀ ਕਹਿ ਰਹੇ ਸੀਗੇ ਕਿ ਤਕਰੀਬਨ 2000 ਜਿਹੜੇ ਗਵਾਹ ਸੀਗੇ ਉਹਨਾਂ ਦੇ ਵਿੱਚੋਂ ਸਿਰਫ 4 ਗਵਾਹ ਅਜਿਹੇ ਸੀਗੇ ਜਿਨ੍ਹਾਂ ਦਾ ਪੱਖ ਈਡੀ ਨੇ ਕੋਰਟ ਦੇ ਸਾਹਮਣੇ ਰੱਖਿਆ, ਬਾਕੀ ਗਵਾਹਾਂ ਦਾ ਸਾਹਮਣੇ ਨਹੀਂ ਰੱਖਿਆ। 20,000 ਪੰਨਿਆਂ ਦੀ ਚਾਰਜ ਸ਼ੀਟ ਸੀਗੀ, ਉਹਨਾਂ ਦੇ ਵਿੱਚੋਂ ਕੁਝ ਪੰਨੇ ਜਿਹੜੇ ਹੈ ਉਹ ਉਜਾਗਰ ਕੀਤੇ ਗਏ ਨੇ, ਉਹ ਸਾਰੇ ਪੰਨੇ ਜਿਹੜੇ ਨੇ ਉਹ ਉਜਾਗਰ ਨਹੀਂ ਕੀਤੇ ਗਏ। ਤਾਂ ਹੁਣ ਕੱਲ ਜਦੋਂ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਅਰਵਿੰਦ ਕੇਜਰੀਵਾਲ ਦੇ ਗ੍ਰਿਫਤਾਰ ਹਾਈ ਕੋਰਟ ਦੇ ਵਿੱਚ ਕਹਿ ਰਹੇ ਸੀ ਕਿ ਇਹ ਸਿਆਸੀ ਜਿਹੜੀ ਹੈ ਗ੍ਰਿਫਤਾਰੀ ਹੋਈ ਹੈ, ਤਾਂ ਉਸ ਵੇਲੇ ਹਾਈ ਕੋਰਟ ਦੀ ਟਿੱਪਣੀ ਸੀਗੀ ਕਿ ਸਿਆਸੀ ਜਿਹੜੀ ਹੈ ਇਹ ਗ੍ਰਿਫਤਾਰੀ ਨਹੀਂ ਹੈ, ਬਲਕਿ ਈਡੀ ਨੇ ਆਪਣਾ ਕੰਮ ਕੀਤਾ ਵਾ ਔਰ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦੀ ਜਿਹੜੀ ਪਟੀਸ਼ਨ ਸੀਗੀ ਉਸ ਨੂੰ ਖਾਰਿਜ ਕਰਤਾ ਸੀਗਾ। ਹੁਣ ਹਾਈ ਕੋਰਟ ਨੇ ਜਿਹੜਾ ਫੈਸਲਾ ਲਿੱਤਾ ਉਸ ਨੂੰ ਚੁਣੌਤੀ ਦੇਣ ਦੇ ਲਈ ਸੁਪਰੀਮ ਕੋਰਟ ਦਾ ਰੁਖ ਜਿਹੜਾ ਵਾ ਉਹ ਕੀਤਾ ਗਿਆ ਅਰਵਿੰਦ ਕੇਜਰੀਵਾਲ ਦੇ ਵਕੀਲਾਂ ਦੇ ਵੱਲੋਂ ਔਰ ਅੱਜ 10:30 ਵਜੇ ਚੀਫ ਜਸਟਿਸ ਦੀ ਕੋਰਟ ਦੇ ਸਾਹਮਣੇ ਜਿਹੜੀ ਗੱਲ ਰੱਖੀ ਜਾਏਗੀ ਕਿ ਜਲਦ ਮਸਲੇ ਦੀ ਸੁਣਵਾਈ ਰੱਖੀ ਜਾਵੇ, ਕਿਉਂਕਿ ਇਲੈਕਸ਼ਨ ਸ਼ੁਰੂ ਹੋ ਚੁੱਕੇ ਨੇ। ਅਰਵਿੰਦ ਕੇਜਰੀਵਾਲ ਪਾਰਟੀ ਦੇ ਸੁਪਰੀਮੋ ਵੀ ਨੇ ਔਰ ਦਿੱਲੀ ਦੇ ਸੀਐਮ ਵੀ ਨੇ। ਤਾਂ ਅਜਿਹੇ 'ਚ Sanjay Singh ਤੇ ਭਗਵੰਤ ਮਾਨ ਉਹਨਾਂ ਤੋਂ ਬਾਅਦ ਕਮਾਨ ਜ਼ਰੂਰ ਸੰਭਾਲ ਕੇ ਬੈਠੇ ਹੋਏ ਨੇ, ਲੇਕਿਨ ਅਰਵਿੰਦ ਕੇਜਰੀਵਾਲ ਨੂੰ ਲੈ ਕੇ ਤਮਾਮ ਪਾਰਟੀ ਦੇ ਲੀਡਰ ਇਹ ਕਹਿ ਰਹੇ ਨੇ ਕਿ ਜੇਕਰ ਉਹ ਬਾਹਰ ਆਉਂਦੇ ਨੇ ਤਾਂ ਪਾਰਟੀ ਨੂੰ ਇਸ ਦਾ ਲਾਹਾ ਮਿਲੇਗਾ।
ਠੀਕ ਹੈ, ਬਣੇ ਰਹੋ ਪੰਕਜ ਸਾਡੇ ਨਾਲ। ਫਿਲਹਾਲ ਇਸ ਖਬਰ ਤੇ ਜਾਣਕਾਰੀ ਲਈ ਸ਼ੁਕਰੀਆ ਹੈ। ਤਾਂ ਕੁੱਲ ਮਿਲਾ ਕੇ ਇੰਤਜ਼ਾਰ ਹੋਏਗਾ ਕਿ ਕਿਸ ਤਰੀਕੇ ਦੇ ਨਾਲ ਸੁਪਰੀਮ ਕੋਰਟ ਇਸ ਸਾਰੇ ਮਾਮਲੇ ਨੂੰ ਵੇਖਦੀ ਹੈ। ਅੱਗੇ ਵਧਾਂਗੇ ਤਾਂ ਅੱਜ ਕੇਜਰੀਵਾਲ ਨੂੰ ਨਹੀਂ ਮਿਲ ਸਕਣਗੇ ਸੀਐਮ ਮਾਨ। ਆਮ ਆਦਮੀ ਪਾਰਟੀ ਦੇ ਸੋਰਸਿਸ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ। ਜੇਲ੍ਹ ਪ੍ਰਸ਼ਾਸਨ ਨੇ ਅੱਜ ਮੁਲਾਕਾਤ ਤੋਂ ਮਨਾ ਕਰ ਦਿੱਤਾ, ਆਪ ਦੇ ਸੋਰਸਿਸ ਕਹਿ ਰਹੇ ਨੇ। ਜੇਲ੍ਹ ਪ੍ਰਸ਼ਾਸਨ ਨੇ ਸੁਰੱਖਿਆ ਕਾਰਨਾਂ ਦਾ ਹਵਾਲਾ ਦਿੱਤਾ ਹੈ ਔਰ ਹੁਣ ਮੁਲਾਕਾਤ ਦੇ ਲਈ ਨਵਾਂ ਸਮਾਂ ਦਿੱਤਾ ਜਾਵੇਗਾ। ਪਹਿਲਾਂ ਜੇਲ੍ਹ ਪ੍ਰਸ਼ਾਸਨ ਨੇ ਮੁਲਾਕਾਤ ਦੀ ਪਰਮਿਸ਼ਨ ਦਿੱਤੀ ਸੀ ਔਰ ਤਿਹਾੜ ਜੇਲ੍ਹ ਦੇ ਵਿੱਚ ਬੰਦ ਨੇ ਅਰਵਿੰਦ ਕੇਜਰੀਵਾਲ। ਤਾਂ ਪੰਕਜ ਕਪਾਹੀ ਮੇਰੇ ਸਹਿਯੋਗੀ ਲਗਾਤਾਰ ਮੌਜੂਦ ਨੇ ਫੋਨ ਲਾਈਨ ਤੇ। ਪੰਕਜ, ਮੰਨਿਆ ਜਾ ਰਿਹਾ ਸੀ ਕਿ ਅੱਜ ਮੁਲਾਕਾਤ ਹੋ ਸਕਦੀ ਹੈ, ਪਰ ਹੁਣ ਇਹ ਕਿਹਾ ਜਾ ਰਿਹਾ ਕਿ ਪਰਮਿਸ਼ਨ ਨਹੀਂ ਮਿਲੀ।
ਦੇਖੋ, ਪਹਿਲਾਂ ਆਮ ਆਦਮੀ ਪਾਰਟੀ ਤੋਂ ਜਾਣਕਾਰੀ ਮਿਲੀ ਸੀਗੀ ਕਿ ਅੱਜ ਦੁਪਹਿਰ 1 ਵਜੇ ਦਾ ਸਮਾਂ ਤਿਹਾੜ ਜੇਲ੍ਹ ਦੇ ਵੱਲੋਂ ਦਿੱਤਾ ਗਿਆ ਵਾ, Sanjay Singh ਤੇ ਭਗਵੰਤ ਮਾਨ ਮਿਲਣਗੇ, ਕਿਉਂਕਿ ਭਗਵੰਤ ਮਾਨ ਅਰਵਿੰਦ ਕੇਜਰੀਵਾਲ ਨੂੰ ਮਿਲਣ ਦੀ ਇੱਛਾ ਪਹਿਲਾਂ ਤੋਂ ਇਜ਼ਹਾਰ ਕਰ ਚੁੱਕੇ ਨੇ ਔਰ ਅਰਵਿੰਦ ਕੇਜਰੀਵਾਲ ਦੇ ਵੱਲੋਂ ਜਿਹੜੀ ਸੂਚੀ ਤਿਹਾੜ ਜੇਲ੍ਹ ਦੇ ਪ੍ਰਸ਼ਾਸਨ ਨੂੰ ਦਿੱਤੀ ਗਈ ਸੀ ਉਸ ਦੇ ਵਿੱਚ ਭਗਵੰਤ ਮਾਨ ਹੋਰਾਂ ਦਾ ਨਾਮ ਵੀ ਪਹਿਲੇ ਨੰਬਰ ਦੇ ਉੱਤੇ ਸੀਗਾ ਔਰ ਅੱਜ 1 ਵਜੇ ਦਾ ਸਮਾਂ ਰੱਖਿਆ ਗਿਆ ਸੀਗਾ। ਲੇਕਿਨ ਉਸ ਤੋਂ ਬਾਅਦ ਤਿਹਾੜ ਜੇਲ੍ਹ ਦੇ ਵੱਲੋਂ ਜਿਹੜੀ ਜਾਣਕਾਰੀ ਸਾਹਮਣੇ ਆਈ, ਜੋ ਆਮ ਆਦਮੀ ਪਾਰਟੀ ਦੇ ਸੋਰਸਿਸ ਦੇ ਰਹੇ ਨੇ ਕਿ ਸੁਰੱਖਿਆ ਕਾਰਨਾਂ ਦਾ ਹਵਾਲਾ ਦਿੰਦੇ ਹੋਏ ਅੱਜ ਦੀ ਮੀਟਿੰਗ ਜਿਹੜੀ ਹੈ ਪੋਸਟਪੋਨ ਕਰ ਦਿੱਤੀ ਗਈ ਹੈ। ਅਗਲੀ ਮੀਟਿੰਗ ਕਦੋਂ ਹੋਏਗੀ ਇਹ ਅਜੇ ਸਮਾਂ ਆਉਣਾ ਬਾਕੀ ਹੈ, ਲੇਕਿਨ ਅੱਜ 1 ਵਜੇ ਜਿਹੜੀ ਮੁਲਾਕਾਤ ਹੋਣੀ ਸੀਗੀ ਫਿਲਹਾਲ ਮੁਲਤਵੀ ਜਿਹੜੀ ਹੈ ਹੋ ਗਈ ਹੈ।
ਜੀ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਪੰਕਜ, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਪਹਿਲਾਂ ਜੇਲ੍ਹ ਪ੍ਰਸ਼ਾਸਨ ਨੇ ਮੁਲਾਕਾਤ ਦੀ ਪਰਮਿਸ਼ਨ ਦਿੱਤੀ ਸੀ, ਪਰ ਹੁਣ ਸਿਕਿਉਰਿਟੀ ਦਾ ਹਵਾਲਾ ਦਿੱਤਾ ਗਿਆ ਹੈ ਅਤੇ ਇਜਾਜ਼ਤ ਜਿਹੜੀ ਹੈ ਫਿਲਹਾਲ ਨਹੀਂ ਮਿਲੀ, ਇਹ ਆਪ ਸੋਰਸਿਸ ਕਹਿ ਰਹੇ ਨੇ। ਅੱਗੇ ਵਧਾਂਗੇ ਤਾਂ ਕੇਜਰੀਵਾਲ ਨੂੰ ਸੀਐਮ ਅਹੁਦੇ ਤੋਂ ਹਟਾਉਣ ਦੀ ਮੰਗ ਵਾਲੀ ਪਟੀਸ਼ਨ ਤੇ ਅੱਜ ਸੁਣਵਾਈ ਹੋਣ ਜਾ ਰਹੀ ਹੈ। ਪਿਛਲੀ ਸੁਣਵਾਈ ਦੇ ਦੌਰਾਨ ਹਾਈ ਕੋਰਟ ਨੇ ਪਟੀਸ਼ਨਕਰਤਾ ਨੂੰ ਫਟਕਾਰ ਲਗਾਈ ਸੀ। ਹਾਈ ਕੋਰਟ ਨੇ ਕਿਹਾ ਸੀ ਕਿ ਪਬਲਿਸਿਟੀ ਦੇ ਲਈ ਪਟੀਸ਼ਨ ਪਾਈ ਗਈ ਹੈ ਅਤੇ ਇਸ ਤੇ ਜੁਰਮਾਨਾ ਲੱਗਣਾ ਚਾਹੀਦਾ ਹੈ। ਇਸ ਤੋਂ ਪਹਿਲਾਂ ਹਾਈ ਕੋਰਟ ਦੇ ਵੱਲੋਂ ਦੋ ਪਟੀਸ਼ਨਾਂ ਖਾਰਜ ਕੀਤੀਆਂ ਜਾ ਚੁੱਕੀਆਂ ਨੇ। ਇਹਨਾਂ ਪਟੀਸ਼ਨਾਂ ਦੇ ਵਿੱਚ ਵੀ ਮੰਗ ਕੀਤੀ ਗਈ ਸੀ ਕਿ ਕੇਜਰੀਵਾਲ ਨੂੰ ਮੁੱਖ ਮੰਤਰੀ ਦੇ ਅਹੁਦੇ ਤੋਂ ਹਟਾਇਆ ਜਾਵੇ। ਇਸੇ ਤਰ੍ਹਾਂ ਦੀ ਤੀਜੀ ਪਟੀਸ਼ਨ ਆਮ ਆਦਮੀ ਪਾਰਟੀ ਦੇ ਹੀ ਸਾਬਕਾ ਵਿਧਾਇਕ ਸੰਦੀਪ ਕੁਮਾਰ ਨੇ ਦਾਇਰ ਕੀਤੀ ਹੋਈ ਸੀ। ਤਾਂ ਪਿਛਲੀ ਸੁਣਵਾਈ ਦੇ ਦੌਰਾਨ ਹਾਈ ਕੋਰਟ ਨੇ ਫਟਕਾਰ ਲਗਾਈ ਔਰ ਹੁਣ ਦਾ ਜ਼ਿਕਰ, ਇਸ ਤੋਂ ਪਹਿਲਾਂ ਕੀਤਾ ਜਾਵੇ ਜ਼ਿਕਰ ਤਾਂ ਦੋ ਪਟੀਸ਼ਨਾਂ ਕਿਉਂਕਿ ਖਾਰਜ ਹੋ ਚੁੱਕੀਆਂ ਔਰ ਨਾਲ ਹੀ ਫਟਕਾਰ ਲਗਾਈ ਗਈ ਸੀ ਔਰ ਇਹ ਕਿਹਾ ਗਿਆ ਸੀ ਕਿ ਪਬਲਿਸਿਟੀ ਦੇ ਲਈ ਇਹ ਪਟੀਸ਼ਨ ਜਿਹੜੀ ਹੈ ਉਹ ਪਾਈ ਗਈ ਹੈ। ਤਾਂ ਮਸਲਾ ਹੈ ਕੇਜਰੀਵਾਲ ਨੂੰ ਸੀਐਮ ਅਹੁਦੇ ਤੋਂ ਹਟਾਉਣ ਦੀ ਮੰਗ ਵਾਲਾ ਔਰ ਪਿਛਲੀ ਸੁਣਵਾਈ ਦੇ ਦੌਰਾਨ ਹਾਈ ਕੋਰਟ ਨੇ ਪਟੀਸ਼ਨਕਰਤਾ ਨੂੰ ਫਟਕਾਰ ਲਗਾਈ ਔਰ ਜਿਸ ਤੋਂ ਬਾਅਦ ਹੁਣ ਅਹਿਮ ਹੈ ਕਿ ਵਿਧਾਇਕ ਸੰਦੀਪ ਕੁਮਾਰ ਨੇ ਦੱਸ ਦਿੱਤਾ ਕਿ ਪਟੀਸ਼ਨ ਦਾਇਰ ਕੀਤੀ ਹੋਈ ਹੈ। ਅੱਗੇ ਵਧਾਂਗੇ ਤਾਂ ਵਕੀਲਾਂ ਦੇ ਨਾਲ ਮੁਲਾਕਾਤ ਨੂੰ ਲੈ ਕੇ ਕੇਜਰੀਵਾਲ ਦੀ ਪਟੀਸ਼ਨ ਤੇ ਫੈਸਲਾ ਹੈ ਅੱਜ। ਰਾਊਜ਼ ਐਵੀਨਿਊ ਕੋਰਟ ਨੇ ਕੱਲ ਟਾਲ ਦਿੱਤਾ ਸੀ ਫੈਸਲਾ। ਕੇਜਰੀਵਾਲ ਨੇ ਵਕੀਲਾਂ ਦੇ ਨਾਲ ਹਫ਼ਤੇ ਦੇ ਵਿੱਚ 5 ਵਾਰ ਮੁਲਾਕਾਤ ਦੀ ਮੰਗ ਕੀਤੀ ਹੈ। ਮੇਰੇ ਖਿਲਾਫ 30 ਤੋਂ ਜ਼ਿਆਦਾ ਕੇਸ ਪੈਂਡਿੰਗ ਨੇ, ਅਰਵਿੰਦ ਕੇਜਰੀਵਾਲ ਨੇ ਕਿਹਾ ਹੈ। ਦਰਜ ਕੇਸਾਂ ਦੇ ਲਈ ਵਕੀਲਾਂ ਦੇ ਨਾਲ ਮੁਲਾਕਾਤ ਕਰਨੀ ਪੈਂਦੀ ਹੈ, ਅਰਵਿੰਦ ਕੇਜਰੀਵਾਲ ਦਾ ਇਹ ਕਹਿਣਾ ਹੈ। ਤਾਂ ਕੋਰਟ ਨੇ ਹਫ਼ਤੇ ਦੇ ਵਿੱਚ 2 ਵਾਰ ਵਕੀਲ ਦੇ ਨਾਲ ਮਿਲਣ ਦੀ ਇਜਾਜ਼ਤ ਦਿੱਤੀ ਹੈ। ਈਡੀ ਨੇ ਕੇਜਰੀਵਾਲ ਦੀ ਅਰਜ਼ੀ ਦਾ ਵਿਰੋਧ ਕੀਤਾ ਹੈ। ਤਾਂ ਜੇਲ੍ਹ ਮੈਨੂਅਲ ਇਸ ਦੀ ਇਜਾਜ਼ਤ ਨਹੀਂ ਦਿੰਦਾ, ਈਡੀ ਦਾ ਕਹਿਣਾ ਹੈ। ਕੇਜਰੀਵਾਲ ਨੂੰ ਸਪੈਸ਼ਲ ਟ੍ਰੀਟਮੈਂਟ ਨਹੀਂ ਦਿੱਤਾ ਜਾ ਸਕਦਾ, ਈਡੀ ਨੇ ਵੀ ਕਿਹਾ। ਤਾਂ ਤਿਹਾੜ ਜੇਲ੍ਹ ਦੇ ਵਿੱਚ ਬੰਦ ਨੇ ਅਰਵਿੰਦ ਕੇਜਰੀਵਾਲ।